ਕਹਿੰਦੀ ਮੈਨੂੰ ਕੱਪੜੇ ਤੂੰ ਧੋ ਲਿਆ, ਫੇਰ ਰੋਟੀਆਂ ਪਕਾ ਲਈਆਂ ਕੇ।
ਤੂੰ ਇਕੱਲਾ ਹੀ ਗਾਣੇ ਗਾਈ ਜਾਂਦਾ।
ਭਰਜਾਈ ਤੇਰੀ ਗਈ ਹੋਈ ਆ ਬੱਚਿਆਂ ਨੂੰ ਲੈ ਕੇ ਪੇਕੇ, ਹੁਣ ਘਰ 'ਚ ਇਕੱਲਾ ਹੀ ਆ, ਗਾਣੇ ਹੀ ਗਾਣੇ ਆ ਮੈਂ।
ਚਲਾ ਜਾ ਫਿਰ ਢਾਬੇ ਰੋਟੀ ਖਵਾਵਾਂ।
ਯਾਰ ਤੂੰ ਰੋਜ਼ ਢਾਬੇ ਦੀ ਰੋਟੀਆਂ ਖਾ ਕੇ ਅੱਕਦਾ ਨਹੀਂ ਆ?
ਯਾਰ ਹੁਣ ਘਰੋਂ ਬਾਹਰ ਨੌਕਰੀ ਕਰਨੀ ਆ ਤਾਂ ਫਿਰ ਢਾਬਿਆਂ ਤੇ ਰੋਟੀ ਖਾਣੀ ਪੈਣੀ।
ਤੈਨੂੰ ਵਿਆਹ ਦੀ ਰੋਟੀ ਖਿਲਾ ਕੇ ਲਿਆਣਾ।
ਕਿਹਦਾ ਵਿਆਹ?
ਸਾਡੇ ਗੁਆਂਢੀਆਂ ਨੇ ਰੱਖਿਆ ਵਿਆਹ। ਪਹਿਲਾਂ ਮੈਂ ਸੋਚ ਰਿਹਾ ਸੀਗਾ ਬਹਾਨਾ ਮਾਰ ਦੂੰਗਾ, ਨਹੀਂ ਜਾਊਂਗਾ। ਗਿਆਰਾਂ ਸੌ ਸ਼ਗਨ ਦੇਣਾ ਪੈਣਾ ਸੀ, ਘਰ ਦੇ ਹੈ ਨਹੀਂ, ਮੈਂ ਇਕੱਲੇ ਨੇ ਕਿੰਨਾ ਖਾ ਲੈਣਾ ਸੀ। ਹੁਣ ਤੂੰ ਆ ਗਿਆ, ਦੋ ਬੰਦਿਆਂ ਦੇ ਹਿਸਾਬ ਨਾਲ ਗਿਆਰਾਂ ਸੌ ਬਣਦਾ। ਚੱਲ ਚਲੀਏ।
ਇਹ ਚੰਗੇ ਕੰਮ ਥੋੜੀ ਐ, ਜਾਲੀ ਵਿਆਹ ਥੋੜੀ ਖਾਣੇ ਆ।
ਉਹ ਕੁਛ ਨਹੀਂ ਹੁੰਦਾ ਯਾਰ, ਚੱਲ ਤੂੰ।
ਆਪਣੀ ਉਮਰ ਥੋੜੀ ਐ ਇਦਾਂ ਦੇ ਕੰਮ ਕਰਨ ਦੀ।
ਤੂੰ ਐ ਕਰੀ, ਤੂੰ ਟੈਂਟ ਦੇ ਬਾਹਰ ਖੜ ਜੀ, ਮੈਂ ਗੇੜਾ ਜਿਹਾ ਮਾਰ ਕੇ ਪਲੇਟ ਭਰ ਕੇ ਲਿਆਉਂਗਾ। ਉਹ ਤੂੰ ਸੋਚੀ ਨਾ ਜਾ ਯਾਰ, ਚੱਲ।
ਪਰ ਯਾਰ ਮੇਰੇ ਕੋਲ ਤਾਂ ਕੋਟ ਵੀ ਹੈ ਨਹੀਂ।
ਉਹ ਕੋਟ ਤੈਨੂੰ ਮੈਂ ਦੇ ਦਿੰਦਾ।
ਅੱਛਾ, ਇਹ ਤਾਂ ਪੂਰਾ ਫਿੱਟ ਆ ਗਿਆ ਮੇਰੇ।
ਐਦਾਂ ਹੀ ਆ ਫਿਰ, ਆ ਜਾ ਹੁਣ ਚੱਲੀਏ। ਇੱਕ ਮਿੰਟ ਰੁਕ ਜਾ, ਤੂੰ ਐਂ ਕਰ, ਉਹ ਉੱਥੇ ਜਾ ਕੇ ਖੜ ਜਾ।
ਹਾਂ। ਠੀਕ ਹੈ।
ਮੈਂ ਅੰਦਰ ਜਾਨਾ, ਕਿਸੇ ਵੇਟਰ ਨੂੰ ਘੇਰ ਕੇ ਉਹਦੇ ਹੱਥ ਬਾਹਰ ਪਕੌੜੇ ਭੇਜਦਾ।
ਠੀਕ ਹੈ, ਠੀਕ ਹੈ।
ਠੀਕ ਹੈ, ਬਸ ਦਸ ਕੁ ਮਿੰਟ ਲੱਗੂਗੇ, ਜਾ ਉੱਥੇ, ਮੈਂ ਆਇਆ।
ਓਕੇ ਓਕੇ।
ਜਿਹਨੂੰ ਦੇਖੋ ਫੁੱਫੜ ਨੂੰ ਹੀ ਪੁੱਛੀ ਜਾਂਦਾ। ਸਾਡੀ ਵੀ ਕੋਈ ਇੱਜ਼ਤ ਆ, ਅਸੀਂ ਵੀ ਮਾਸੜ ਆ। ਉਦੋਂ ਪਕੌੜੇ ਦੇ ਫੜਾਤੇ। ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਵੀ ਵਿਆਹ ਚ ਆਏ ਹੋਏ?
ਹਾਂ ਹਾਂਜੀ ਹਾਂਜੀ, ਵਿਆਹ ਤੇ ਆਇਆ।
ਤੁਹਾਨੂੰ ਵੀ ਨਹੀਂ ਪੁੱਛਿਆ ਕਿਸੇ ਨੇ?
ਹਾਂਜੀ, ਮੈਨੂੰ ਵੀ ਨਹੀਂ ਪੁੱਛਿਆ ਜੀ।
ਕਿਹਾ ਜਾ ਵਿਆਹ ਕਰਿਆ। ਥੁੱਕਦਾ ਨਹੀਂ ਮੈਂ ਜੀ ਵਿਆਹ ਭਾਜੀ, ਥੁੱਕਦਾ ਨਹੀਂ ਮੈਂ। ਮੁੰਡੇ ਵਾਲੇ ਵੱਲੋਂ, ਕੁੜੀ ਵਾਲੇ ਵੱਲੋਂ? ਮੁੰਡੇ ਵਾਲੇ ਵੱਲੋਂ ਹੋਣੇ ਆ। ਜਾਗੋ ਦਾ ਪ੍ਰੋਗਰਾਮ ਹੈ। ਮੁੰਡੇ ਦੇ ਪਿਓ ਵੱਲੋਂ ਹੈ ਕਿ ਮਾਂ ਵੱਲੋਂ? ਪਿਓ ਵੱਲੋਂ ਹੋਣੇ ਆ।
ਹਾਂਜੀ ਹਾਂਜੀ।
ਮੈਂ ਉਹਦੀ ਮਾਂ ਵੱਲੋਂ ਆ।
ਅੱਛਾ ਅੱਛਾ ਅੱਛਾ।
ਹਾਂ, ਮਾਂ ਦਾ ਜੀਜਾ ਮੈਂ,
ਹਾਂਜੀ ਹਾਂਜੀ, ਮਾਸੜ।
ਮਾਸੜ। ਪਰ ਪੁੱਛਿਆ ਨਹੀਂ ਹੈ ਮੈਨੂੰ। ਆ ਦੋ ਪਕੌੜੇ ਦੇ ਦਿੱਤੇ, ਨਾ ਮੱਛੀ ਨਾ ਪਨੀਰ।
ਮਾਸੜ ਜੀ, ਤੁਸੀਂ ਤਾਂ ਐਵੇਂ ਛੋਟੀ ਜਿਹੀ ਗੱਲ ਤੇ ਰੁੱਸ ਗਏ।
ਉਹ ਛੋਟੀ ਜਿਹੀ ਗੱਲ ਹੈ, ਆ ਭੂਰ ਝੂਰ ਜੀ ਪਾਤੀ।
ਇਹਨੂੰ ਛੱਡੋ ਮਾਸੜ ਜੀ, ਤੁਹਾਡੇ ਵਾਸਤੇ ਅੰਗਰੇਜ਼ੀ ਦਾ ਇੰਤਜ਼ਾਮ ਕੀਤਾ ਹੋਇਆ ਹੈ।
ਅੱਛਾ ਭਾਜੀ, ਤੁਸੀਂ ਦਾਰੂ ਪੀਂਦੇ ਆ?
ਹਾਂਜੀ।
ਅੱਛਾ ਅੱਛਾ, ਚੱਲ ਪਛਾਣੇ ਤੂੰ ਇਹਨੂੰ? ਉਹ ਤੇਰੇ ਦਾਦਕੇ ਵੱਲੋਂ ਆ।
ਉਹ ਅੱਛਾ ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਲੇਟ ਆਏ ਲੱਗਦੇ ਆ।
ਹਾਂਜੀ ਹਾਂਜੀ।
ਛੇਤੀ ਕਰ, ਸਾਡਾ ਟੇਬਲ ਲਵਾ, ਅਸੀਂ ਫਿਰ ਭੰਗੜਾ ਵੀ ਪਾਣਾ। ਆਓ ਭਾਜੀ, ਆਓ ਆਓ। ਨਹੀਂ ਆਓ।
ਹੋਏ ਉਹਨੂੰ ਕਿੱਧਰ ਲੈ ਗਏ? ਪੈ ਗਿਆ ਸਿਆਪਾ।